ਹਿੰਦੀ ਫਿਲਮਾਂ ਦੇ ਹੀ-ਮੈਨ ਧਰਮਿੰਦਰ, ਜੋ ਕਿ ਸਦਾ ਦੇ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਉਹਨਾਂ ਦੇ ਦੇਹਾਂਤ ਦੇ ਮਗਰੋਂ ਉਹਨਾਂ ਦੇ ਸਮੇਂ 1955 ਦੇ ਵਿੱਚ ਸਾਹਨੇਵਾਲ ਦੇ ਸਕੂਲ ਵਿੱਚ ਪੜ੍ਹੇ ਰਵਿੰਦਰਪਾਲ ਜੋਸ਼ੀ ਉਹਨਾਂ ਦੇ ਵੱਲੋਂ ਭਾਵੁਕ ਹੁੰਦਿਆਂ ਕੁਝ ਯਾਦਾਂ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਦੱਸਿਆ ਕਿ ਧਰਮਿੰਦਰ ਉਹਨਾਂ ਤੋਂ ਸੀਨੀਅਰ ਸਨ, ਪਰ ਸਕੂਲ ਇੱਕੋ ਹੀ ਵਿੱਚ ਪੜ੍ਹੇ ਸੀ। ਰਵਿੰਦਰਪਾਲ ਜੋਸ਼ੀ ਨੇ ਦੱਸਿਆ ਕਿ ਉਹ ਖੁਦ ਧਰਮਿੰਦਰ ਦੇ ਪਿਤਾ ਕੇਵਲ ਕ੍ਰਿਸ਼ਨ ਦੇ ਕੋਲ ਸਾਹਨੇਵਾਲ ਸਕੂਲ ਦੇ ਵਿੱਚ ਪੜ੍ਹੇ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਧਰਮਿੰਦਰ ਨੂੰ ਉਹ 55 ਸਾਲਾਂ ਬਾਅਦ ਜਦੋਂ ਮਿਲੇ ਤਾਂ ਧਰਮਿੰਦਰ ਨੇ ਇੱਕਦਮ ਆਪਣੀ ਗੱਡੀ 'ਚ ਉਤਰ ਕੇ ਉਹਨਾਂ ਨੂੰ ਪਹਿਚਾਣ ਕੇ ਗਲ ਨਾਲ ਲਾ ਲਿਆ, ਜਿਸ ਤੋਂ ਬਾਅਦ ਧਰਮਿੰਦਰ ਬੇਹੱਦ ਭਾਵੁਕ ਵੀ ਹੋ ਗਏ। ਇਹਨਾਂ ਯਾਦਾਂ ਨੂੰ ਤਾਜ਼ਾ ਕਰਦਿਆਂ ਰਵਿੰਦਰਪਾਲ ਜੋਸ਼ੀ ਭਾਵੁਕ ਹੋਏ ਤੇ ਨਾਲ ਹੀ ਉਹਨਾਂ ਨੇ ਧਰਮਿੰਦਰ ਦੇ ਜਾਣ ਤੇ ਦੁੱਖ ਪ੍ਰਗਟ ਕੀਤਾ।
ਦੋਸਤੀ ਹੈ ਜੀ, ਸਾਹਨੇਵਾਲ ਅਸੀਂ ਇਕੱਠੇ ਹੀ ਰਹਿੰਦੇ ਸੀਗੇ। ਰਹਿਣ ਦਾ ਮਤਲਬ ਇਹ ਹੈ, ਉਹਨਾਂ ਦੇ ਪਿਤਾ ਜੀ ਮਾਸਟਰ ਕੇਵਲ ਕ੍ਰਿਸ਼ਨ ਜੀ, ਉਹ ਸਕੂਲ ਦੇ ਹੈਡਮਾਸਟਰ ਸੀਗੇ ਅਤੇ ਮੇਰੇ ਪਿਤਾ ਜੀ ਫਾਰਮਾਸਿਸਟ ਡਿਸਪੈਂਸਰੀ ਵਿੱਚ ਲੱਗੇ ਹੋਏ ਸੀਗੇ। ਸਾਡਾ ਅੱਜ ਦਾ ਨਹੀਂ, 1935 ਦਾ ਇਹਨਾਂ ਨਾਲ ਵਾਸਤਾ ਹੈ, ਜਦ ਕਿ ਇਹ ਨਸਰਾਲੀ ਸਕੂਲ 'ਚ ਮਾਸਟਰ ਜੀ ਆਪਣਾ ਲੱਗੇ ਹੋਏ ਸੀਗੇ ਅਤੇ ਮੇਰੇ ਪਿਤਾ ਜੀ ਈਸੜੂ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਆਪਣਾ ਇਹਨਾਂ ਦੀ ਬਦਲੀ ਜਿਹੜੀ ਆ ਉਹ ਸਾਹਨੇਵਾਲ ਦੀ ਹੋ ਗਈ ਅਤੇ ਮੇਰੇ ਪਿਤਾ ਜੀ ਮਾਛੀਵਾੜੇ ਚਲੇ ਗਏ। ਮਾਛੀਵਾੜੇ ਤੋਂ ਬਾਅਦ ਉਸ ਤੋਂ ਬਾਅਦ 48 ਦੇ ਵਿੱਚ ਅਸੀਂ ਸਾਹਨੇਵਾਲ ਆ ਗਏ। ਸਾਹਨੇਵਾਲ ਆ ਕੇ ਫਿਰ ਇਹਨਾਂ ਦੇ, ਕਿਉਂਕਿ ਪਹਿਲਾਂ ਦੇ ਤਾਲੁਕਾਤ ਸੀ ਅਤੇ ਅਸੀਂ ਇਹਨਾਂ ਨਾਲ ਬਹੁਤ ਅੱਛੀ ਤਰ੍ਹਾਂ ਆਪਣਾ ਟਾਈਮ ਕੱਟਿਆ, ਜਿੰਨਾ ਵੀ ਕੱਟਿਆ। ਇਹ ਜਿਹੜੇ ਪਿਤਾ ਜੀ ਸੀਗੇ, ਇਹ ਆਰੀਆ ਸਮਾਜੀ ਸੀ ਅਤੇ ਇੱਧਰ ਮੇਰੇ ਪਿਤਾ ਜੀ ਵੀ ਆਰੀਆ ਸਮਾਜੀ ਸੀਗੇ। ਉਹ ਉੱਥੇ ਹਵਨ ਜਾ ਕੇ ਹਵਨ ਐਤਵਾਰ ਦੀ ਐਤਵਾਰ ਇਕੱਠੇ ਹੁੰਦੇ ਸੀ ਅਤੇ ਹਵਨ ਕਰਦੇ ਹੁੰਦੇ ਸੀ। ਇਸ ਤੋਂ ਬਾਅਦ ਸ਼ਾਮ ਦੇ ਟਾਈਮ ਅਸੀਂ ਚਲੇ ਜਾਂਦੇ ਸੀ ਸੈਰ ਕਰਨ। ਇਹ ਮਾਸਟਰ ਕੇਵਲ ਕ੍ਰਿਸ਼ਨ ਜੀ ਅਤੇ ਇਹ ਨਾਲ ਮੈਂ ਉਹਨਾਂ ਨੂੰ ਤਾਇਆ ਜੀ ਕਹਿੰਦਾ ਸੀ। ਅਤੇ ਉਹ ਜਾ ਕੇ ਅਸੀਂ ਇਕੱਠੇ ਹੋ ਕੇ ਕਿ ਨਹੀਂ, ਨਾਲ ਹੀ ਧਰਮਪਾਲ ਵੀ ਹੁੰਦਾ ਸੀਗਾ, ਨਾਲ ਹੀ ਅਜੀਤ ਹੋਣਾ, ਨਾਲ ਹੀ ਬ੍ਰਦਰ ਹੋਣਾ, ਨਾਲ ਮੈਂ ਹੋਣਾ, ਸਾਰਿਆਂ ਨੇ ਅਸੀਂ ਇਕੱਠਿਆਂ ਨੇ ਸੈਰ ਸਾਲ ਆਪਣਾ ਕੋਹਾੜਾ ਰੋਡ 'ਤੇ ਮੀਲ ਦੋ ਡੇਢ ਮੀਲ ਸੈਰ ਕਰਕੇ ਫਿਰ ਵਾਪਸ ਆਉਂਦੇ ਹੁੰਦੇ ਸੀਗੇ।
ਤੇ ਉਸ ਟਾਈਮ ਗੱਲਾਂ ਕਰਦੇ ਹੁੰਦੇ ਸੀ, ਕੋਈ ਸੋਚਿਆ ਸੀ ਵੀ ਇਹ ਫਿਲਮਾਂ 'ਚ ਐਡੇ ਵੱਡੇ ਸੁਪਰਸਟਾਰ ਬਣ ਜਾਣਗੇ?
ਜਦ ਅਸੀਂ ਉੱਥੇ ਸੀ ਉਸ ਟਾਈਮ ਇਹਨਾਂ ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਕ ਸੀਗਾ। ਇਹ ਲੁਧਿਆਣੇ ਜਾ ਕੇ ਕਦੇ ਕਦੇ ਫਿਲਮ ਦੇਖ ਆਉਂਦੇ ਸੀ। ਇੱਥੋਂ ਜਦ ਪੜ੍ਹਨ ਤੋਂ ਬਾਅਦ 10ਵੀਂ ਬਾਅਦ ਫਿਰ ਇਹ ਉੱਥੇ ਜਦ ਕਾਲਜ 'ਚ ਲੱਗ ਗਏ, ਤਾਂ ਇਹਨੂੰ ਬੋਰਡ ਦੇ ਵਿੱਚ ਉੱਥੇ ਦਾਖਲ ਕਰਾ ਦਿੱਤਾ ਔਰ ਉੱਥੇ ਇਹਨੇ ਉੱਥੇ ਹੀ ਫਿਲਮ ਦੇਖਣ ਤੋਂ ਜ਼ਿਆਦਾ ਉਹ ਜ਼ਿਆਦਾ ਫਿਲਮਾਂ ਦੇਖਣ ਸ਼ੁਰੂ ਕਰਤੀਆਂ। ਇੱਕ ਵਾਰੀ ਸਾਹਨੇਵਾਲ ਦਾ ਆਪਣਾ ਇੱਕ ਬੰਦੇ ਨੇ ਆ ਕੇ ਦੇਖਿਆ ਵੀ ਇਹ ਫਿਲਮ ਦੇਖਣ ਵੜਿਆ, ਉਹਨੇ ਆ ਕੇ ਇਹਨਾਂ ਦੇ ਪਿਤਾ ਜੀ ਨੂੰ ਦੱਸ ਦਿੱਤਾ। ਇਹਨਾਂ ਦੇ ਪਿਤਾ ਜੀ ਜਦੇ ਹੀ ਚਲੇ ਗਏ ਆਪਣਾ ਸਿਨੇਮਾ ਦੇ ਉੱਤੇ, ਨਿਕਲਦੇ ਸਾਰ ਉਹਨੂੰ ਫੜ ਲਿਆ ਵੀ ਚੱਲ ਤੈਨੂੰ ਹੁਣ ਨਹੀਂ ਆਪਣਾ ਤੇਰੀ ਪੜ੍ਹਾਈ ਕਰਨੀ ਬੰਦ, ਤੂੰ ਆਪਣਾ ਘਰ ਚੱਲ। ਉਹਦਾ ਆਪਣਾ ਬਿਸਤਰਾ ਤੇ ਟਰੰਕ ਵਗੈਰਾ ਚਕਾ ਕੇ ਪਹਿਲਾਂ ਸਾਡੇ ਘਰ ਆਏ। ਸਾਡੇ ਪਿਤਾ ਜੀ ਨੂੰ ਕਿਹਾ, ਕਹਿੰਦੇ ਰਾਮ ਸਰੂਪ ਦੇਖ, ਇਹ ਮੁੰਡਾ ਖਰਾਬ ਹੋ ਗਿਆ, ਹੁਣ ਉੱਥੇ ਫਿਲਮਾਂ ਦੇਖਣਾ, ਮੈਂ ਨਹੀਂ ਇਹਨੂੰ ਪੜ੍ਹਾਉਣਾ। ਉਸ ਤੋਂ ਬਾਅਦ ਇਹਨਾਂ ਨੇ ਅਨੰਦਪੁਰ ਨਾਲ ਹੀ ਪਿੰਡ ਆ ਸਾਹਨੇਵਾਲ ਦੇ, ਉੱਥੇ ਅਮਰੀਕਨ ਕੰਪਨੀ ਟਿਊਬਵੈੱਲ ਆਪਣਾ ਟਿਊਬਵੈੱਲਾਂ ਦਾ ਕੰਮ ਕਰਦੀ ਸੀ, ਉੱਥੇ ਇਹਨੇ ਨੌਕਰੀ ਕੀਤੀ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਉੱਥੋਂ ਚਲਾ ਗਿਆ। ਆ ਕੇ ਫਿਰ ਆਪਣਾ ਇਸ ਤੋਂ ਬਾਅਦ ਇਹਨੇ ਉੱਧਰ ਇੰਟਰਸਟ ਲੈਣਾ ਸ਼ੁਰੂ ਕਰ ਦਿੱਤਾ ਜ਼ਿਆਦਾ ਤੋਂ ਜ਼ਿਆਦਾ। ਲੇਕਿਨ ਇਹਦੇ ਉਹਨਾਂ ਦੇ ਮਾਤਾ ਪਿਤਾ ਬਿਲਕੁਲ ਨਹੀਂ ਮੰਨਦੇ ਸੀ ਵੀ ਅਸੀਂ ਨਹੀਂ ਭੇਜਣਾ, ਬੰਬਈ ਜਾਣਾ ਹੀ ਨਹੀਂ ਹੈ। ਇਹਨੂੰ ਪਤਾ ਸੀਗਾ ਵੀ ਇਹਨਾਂ ਕਿਹਾ ਮੋੜਦੇ ਨਹੀਂ ਹੈ ਸਾਡੇ ਪਿਤਾ ਜੀ ਦਾ। ਇਹਨੇ ਕਿਹਾ, ਚਾਚਾ ਜੀ ਮੈਂ ਪਿਤਾ ਜੀ ਨੂੰ ਮਨਾਓ, ਮੈਂ ਤਾਂ ਉੱਥੇ ਜਾਣਾ। ਇਹ ਮਿੰਨਤਾਂ ਮੁੰਨਤਾਂ ਕੀਤੀਆਂ, ਫਿਰ ਬੋਈ ਮੰਨ ਗਏ। ਉਹਨਾਂ ਨੇ ਇੱਕ ਨਹੀਂ ਇਹਨਾਂ ਦੇ ਪਿਤਾ ਨੂੰ ਕਿਹਾ, ਮਨਾ ਲਿਆ। ਦੋ ਤਿੰਨ ਸ਼ਰਤਾਂ ਜਿਹੀਆਂ ਰੱਖੀਆਂ ਵੀ ਸ਼ਰਾਬ ਨਹੀਂ ਪੀਣੀ ਤੇ ਉੱਥੇ ਹੋਰ ਇਹੋ ਜਿਹੀਆਂ ਇੱਕ ਦੋ ਹੋਰ ਸੀਗੀਆਂ। ਤੇ ਉਹ ਫਿਰ ਕਰਨ ਤੋਂ ਬਾਅਦ ਆਪਣਾ ਇਹਨੂੰ ਫਿਰ ਭੇਜ ਦਿੱਤਾ ਉੱਥੇ ਫਿਲਮਾਂ ਦੇ ਵਿੱਚ।
ਧਰਮਿੰਦਰ ਜੀ ਤੁਹਾਡੇ ਤੋਂ ਕੀ ਸੀਨੀਅਰ ਸੀਗੇ ਪੜ੍ਹਨ ਦੇ ਵਿੱਚ ਜਿਹੜੇ ਸਕੂਲ 'ਚ?
ਪੜ੍ਹਨ ਦੇ ਵਿੱਚ ਸੀਨੀਅਰ ਸੀਗੇ, 4-5 ਸਾਲਾਂ ਦਾ ਫਰਕ ਸੀਗਾ।
ਕਿੰਨੇ ਕੁ ਸਾਲ ਤੁਹਾਨੂੰ ਮੌਕਾ ਮਿਲਿਆ ਨਾਲ ਇਕੱਠੇ ਇੱਕੋ ਸਕੂਲ 'ਚ ਪੜ੍ਹਨ ਦਾ?
ਨਾਲ ਤਾਂ ਅਸੀਂ 1955 'ਚ ਖੰਨੇ ਆਏ ਹਾਂ, 1955 ਤੱਕ 48 ਤੋਂ ਲੈ ਕੇ 6-7 ਸਾਲ ਆਪਣਾ ਆਪਾਂ ਉੱਥੇ ਹੀ ਰਹੇ।
ਕਿੱਦਾਂ ਦਾ ਸੁਭਾਅ ਸੀਗਾ?
ਸੁਭਾਅ ਉਹਨਾਂ ਦਾ ਬਹੁਤ ਬਹੁਤ ਹੀ ਵਧੀਆ, ਜਿੰਨਾ ਕਹਿ ਲਓ ਹਰ ਇੱਕ ਦੀ ਇੱਜ਼ਤ ਕਰਨਾ, ਪਿਆਰ ਕਰਨਾ, ਔਰ ਸ਼ਰਮਾਕਲ ਬਹੁਤ ਸੀ, ਸ਼ਰਮ ਸ਼ਰਮ ਬਹੁਤ ਕਰਦਾ ਹੁੰਦਾ ਸੀ ਆਪਣਾ ਕੋਈ ਵੀ ਹੈ।
ਤੁਸੀਂ ਦੁਬਾਰਾ ਜਦੋਂ ਫਿਲਮਾਂ 'ਚ ਚਲੇ ਗਏ, ਦੁਬਾਰਾ ਤੁਹਾਨੂੰ ਮਿਲਣ ਦਾ ਕਦੋਂ ਫਿਰ ਮੌਕਾ ਮਿਲਿਆ?
ਹਾਂ, ਮੈਨੂੰ ਮਿਲੇ 55 ਸਾਲ ਬਾਅਦ। ਉਸ ਤੋਂ ਪਹਿਲਾਂ ਇਹਨਾਂ ਦੇ ਮਾਤਾ ਪਿਤਾ ਜੀ ਮੇਰੇ ਵਿਆਹ ਦੇ ਉੱਤੇ ਆਪਣਾ ਬਾਅਦ ਆਏ ਤੇ ਆਪਣਾ ਮਾਤਾ ਪਿਤਾ ਜੀ ਸੀਗੇ, ਨਾਲ ਅਜੀਤ ਸੀਗਾ। ਆ ਕੇ ਸਾਡੇ ਘਰ ਆਪਣਾ ਸ਼ਗਨ ਦੇ ਕੇ ਗਏ। ਉਸ ਟਾਈਮ 251 ਰੁਪਏ ਦੇ ਕੇ ਗਏ ਸ਼ਗਨਾਂ ਦੇ। ਤੇ ਉਸ ਤੋਂ ਬਾਅਦ ਆਪਾਂ ਮਿਲਣ ਤੋਂ ਬਾਅਦ ਹੈਗਾ ਜੀ। ਉਸ ਤੋਂ ਬਾਅਦ ਜਦ ਮੈਨੂੰ ਆਪਣਾ ਅਸੀਂ ਬਨਭੌਰੇ ਇਕੱਠੇ ਹੋਏ ਸੀਗੇ। ਬਨਭੌਰੇ ਉੱਤੇ ਜਾ ਕੇ ਕੋਈ ਕੰਮ ਸੀ ਮੇਰੇ ਭਾਂਜੇ ਨੂੰ ਉਹਨਾਂ ਤੱਕ, ਉਹਨੇ ਮੈਨੂੰ ਬੁਲਾਇਆ, ਬੁਲਾ ਕੇ ਕਿਹਾ ਵੀ ਤੂੰ ਧਰਮਿੰਦਰ ਨੂੰ ਆਪਣਾ ਮਿਲੋ, ਆ ਕੇ ਮੇਰਾ ਇਹ ਕੰਮ ਕਰਾਓ। ਮੈਂ ਸਾਡੇ ਸਾਰੇ ਟੱਬਰੇ ਜਾਣੀ ਆਪਣਾ ਮੇਰਾ, ਮੈਂ, ਮੇਰਾ ਬੇਟਾ, ਮੇਰੀ ਨੂੰਹ ਅਤੇ ਆਪਣਾ ਮੈਂ, ਅਸੀਂ ਸਾਰੇ ਜਾ ਕੇ ਉੱਥੇ ਭਨਭੌਰੇ ਗਏ। ਉੱਥੇ ਬਹੁਤ ਭੀੜ ਸੀ ਲੱਗੀ ਹੋਈ। ਉਹ ਉਹਨਾਂ ਨੂੰ ਕਿਹਾ ਵੀ ਆਪਣਾ ਮੈਨੂੰ ਮਿਲਣ ਵਾਸਤੇ ਕਿਹਾ ਅਤੇ ਉਹਦੇ ਸਾਲੇ ਨੇ ਕਿਹਾ, ਜਿਹੜੇ ਉਹ ਕਾਰ ਲੈ ਕੇ ਦੂਜੇ ਕਿਤੇ ਜਾ ਰਹੇ ਸੀਗੇ, ਉਹਨਾਂ ਦੇ ਰਿਸ਼ਤੇਦਾਰ ਦੀ ਕਿਸੇ ਡੈਥ ਜਿਹਾ ਹੋ ਕੇ ਉਹਦਾ ਭੋਗ ਸੀਗਾ। ਜਦ ਉੱਥੇ ਬਾਹਰ ਨਿਕਲਣ ਲੱਗੇ, ਮੈਂ ਹੱਥ ਦਿੱਤਾ, ਕਿਉਂ ਮੈਂ ਸੋਚ ਲਿਆ ਸੀ ਵੀ ਆਪਣਾ ਇਹ ਇਹਨਾਂ ਨੇ ਇਹਨੂੰ ਇੰਨੀ ਦੇਰ ਬਾਅਦ ਮੈਨੂੰ ਕਿੱਥੇ ਪਛਾਣਨਾ, ਉਹ ਮੇਰੇ ਪਿਤਾ ਜੀ ਨੂੰ ਕਰ ਸਕਦੇ ਆ ਆਪਣਾ, ਉਹ ਪਛਾਣ ਸਕਦੇ ਆ। ਮੈਂ ਫੋਟੋ ਨਾਲ ਲੈ ਗਿਆ ਸੀਗਾ। ਉਹ ਉਹਨਾਂ ਦੀ ਗੱਡੀ 'ਚ ਬੈਠੇ ਬੈਠੇ ਜਦ ਮੈਂ ਫੋਟੋ ਉਹਦੇ ਨੇ ਆਪਣਾ ਦਿਖਾਈ, ਜਦ ਹੀ ਆਪਣਾ ਉਹ ਇੱਕਦਮ ਖੁਸ਼ ਹੋ ਗਏ। ਖੁਸ਼ ਹੋ ਕੇ ਜਦ ਹੀ ਦਰਵਾਜ਼ਾ ਖੋਲ੍ਹਿਆ ਤੇ ਅਲਮਾਰੀ ਉਹਦਾ ਕਾਰ ਦਾ, ਬਾਹਰ ਨਿਕਲੇ ਔਰ ਮੈਨੂੰ ਜੱਫੀ ਪਾ ਲਈ। ਜੱਫੀ ਪਾ ਕੇ ਇੰਨਾ ਪਿਆਰ ਜਾਣੀ ਆਪਣਾ ਕੀਤਾ, ਮੈਂ ਕੀਤਾ, ਸਾਰੇ ਦੇਖ ਕੇ ਹੈਰਾਨ ਰਹਿ ਗਏ। ਉਹ ਕਹਿੰਦੇ ਵੀ ਲੈ ਜਾ ਗੱਡੀ ਨੂੰ ਵਾਪਸ ਲੈ ਜਾ, ਮੈਂ ਨਹੀਂ ਜਾਣਾ। ਅਤੇ ਨਾਲ ਹੀ ਨਾਲ ਅਸੀਂ ਉੱਥੇ ਚਲੇ ਗਏ। ਉਹਨੇ ਕੁਰਸੀਆਂ ਕਰਸੀਆਂ, ਪਹਿਲਾਂ ਤਾਂ ਕਹਿੰਦਾ ਅੰਦਰ ਚਲੋ, ਮੈਂ ਕਿਹਾ ਅੰਦਰ ਨਹੀਂ, ਮੈਂ ਕਿਹਾ ਆਪਾਂ ਇੱਥੇ ਖੁੱਲ੍ਹ ਕੇ ਬੈਠ ਕੇ ਗੱਲਾਂ ਬਾਤਾਂ ਕਰਨੀ। ਉਹਨਾਂ ਨੇ ਫਿਰ ਕੁਰਸੀਆਂ ਉੱਥੇ ਹੀ ਡਾਹ ਲਈਆਂ। ਪੁਰਾਣੀਆਂ ਯਾਦਾਂ ਇੰਨੀਆਂ ਸੀ। ਇੱਕ ਵਾਰੀ ਇਹ ਜਾ ਰਹੇ ਆਪਣਾ ਸਾਡੇ ਘਰ ਆਏ, ਲੰਬਾ ਕੋਟ ਖਾਕੀ ਪਹਿਨਿਆ ਹੋਇਆ ਸੀਗਾ ਜਾਂ ਲੇਕਿਨ ਬਟਨ ਉੱਪਰ ਨੀਚੇ ਕੀਤੇ ਹੋਏ ਸੀਗੇ। ਅਸੀਂ ਸਾਰੇ ਹੱਸਣ ਲੱਗ ਗਏ। ਇਹ ਹੈਰਾਨ ਵੀ ਕਾਹਤੇ ਹੱਸਦੇ ਆ। ਅਸੀਂ ਕਿਹਾ ਵੀ ਆਪਣੇ ਬਟਨਾਂ ਨੂੰ ਦੇਖ, ਦੇ ਕੋਟ ਵੀ ਤਾਂ ਦੇਖ ਕੇ ਪਾਇਆ ਕਰ ਵੀ ਬਟਨ ਉੱਪਰ ਹੇਠ ਹੈ। ਉਹ ਇੰਨਾ ਹੱਸਿਆ ਕਿ ਹੁਣ ਉੱਥੇ ਮੈਂ ਜਦ ਦੁਬਾਰਾ ਉਹਨੂੰ ਯਾਦ ਦਿਲਾਇਆ, ਉਹਨਾਂ ਨੇ ਕਿਹਾ ਵੀ ਮੈਂ ਤਾਂ ਲੋਕਾਂ ਨੂੰ ਹਸਾਉਣ ਵਾਸਤੇ ਇਹੋ ਜਿਹਾ ਕੰਮ ਕਰਦਾ ਹੁੰਦਾ ਸੀਗਾ।
ਅੱਜ ਇਸ ਦੁਨੀਆ ਤੋਂ ਧਰਮਿੰਦਰ ਜੀ ਚਲੇ ਗਏ ਨੇ, ਕਿੰਨਾ ਕੁ ਦੁੱਖ ਮਹਿਸੂਸ ਹੋ ਰਿਹਾ, ਕਿੰਨੀ ਕੁ ਕਮੀ ਮਹਿਸੂਸ ਹੋ ਰਹੀ ਹੈ ਦੋਸਤ ਦੀ, ਵੀ ਕਾਸ਼ ਕਿਤੇ ਮੈਂ ਉਹਨਾਂ ਨੂੰ ਮਿਲ ਪਾਉਂਦਾ, ਇਸ ਜਿਵੇਂ ਬਿਮਾਰ ਵੀ ਚੱਲਦੇ ਰਹੇ ਦੇ ਵਿੱਚ ਜੀ?
ਜਦ ਇਹ ਬਿਮਾਰ ਸੀਗੇ ਉਦੋਂ ਅਸੀਂ ਪੁੱਛਦੇ ਵੀ ਰਹਿੰਦੇ ਸੀਗੇ ਇਹਨਾਂ ਦੇ ਆਪਣਾ ਸਾਲਾ ਸਾਹਿਬ ਤੋਂ, ਕਦੇ ਕਿਸੇ ਤੋਂ, ਆਪਣੇ ਰਿਸ਼ਤੇਦਾਰ ਵੀ ਉੱਥੇ ਰਹਿੰਦੇ ਆ, ਉਹਨਾਂ ਤੋਂ ਵੀ ਪੁੱਛਦੇ ਰਹਿੰਦੇ ਸੀਗੇ। ਪਰ ਜ਼ਿਆਦਾ ਸਾਨੂੰ ਪਤਾ ਲੱਗਿਆ ਵੀ ਹੁਣ ਠੀਕ ਹੋ ਰਹੇ ਆ, ਸਾਨੂੰ ਖੁਸ਼ੀ ਜਿਹੀ ਹੋਈ, ਚੱਲ ਸ਼ੁਕਰ ਆ ਵੀ ਪਰਮਾਤਮਾ ਵੀ ਇਹ ਠੀਕ ਹੋ ਰਹੇ ਆ, ਘਰ ਲਿਆਂਦੇ। ਪਰ ਜਦ ਉਸ ਤੋਂ ਬਾਅਦ ਅੱਜ ਦੀ ਖਬਰ ਦੇਖੀ, ਵੀ ਉਹ ਦੁਨੀਆ 'ਚ ਚਲੇ ਗਏ। ਇੱਕਦਮ ਮਨ ਦੇ ਵਿੱਚ ਬਹੁਤ ਜ਼ਿਆਦਾ ਅਫਸੋਸ ਹੋਇਆ, ਸਹਿਣ ਜੋਗਾ ਨਹੀਂ ਸੀ ਕਿ ਇੱਕਦਮ ਉਹ ਹੋ ਗਿਆ ਤੇ ਕਮੀ ਮਹਿਸੂਸ ਉਹਨਾਂ ਦੀ ਪੂਰੀ ਹੋਣੀ ਨਹੀਂ ਹੈ ਕਮੀ।
ਜੋਸ਼ੀ ਜੀ, ਇੱਕ ਗੱਲ ਦੱਸੋ ਵੀ ਜਦੋਂ ਤੁਸੀਂ ਬਨਭੌਰੇ ਵਿਆਹ 'ਤੇ ਗਏ ਸੀ, ਉਸ ਤੋਂ ਬਾਅਦ ਤੁਹਾਡੀ ਕੋਈ ਮੁਲਾਕਾਤ ਜਾਂ ਫੋਨ 'ਤੇ ਗੱਲਬਾਤ ਜਾਂ ਕੋਈ ਹੋਈ ਜਾਂ ਨਹੀਂ ਹੋਈ, ਜਾਂ ਜਿਵੇਂ ਹੁਣ ਉਹ ਬਿਮਾਰ ਸੀ ਫਿਰ ਕੋਈ ਫੋਨ 'ਤੇ ਗੱਲਬਾਤ ਹੋਈ?
ਉਹਨਾਂ ਨਾਲ ਸਿੱਧੀ ਗੱਲਬਾਤ ਨਹੀਂ ਹੋਈ ਸਾਡੀ ਬਨਭੌਰੇ ਜਾਣ ਤੋਂ ਬਾਅਦ। ਹਾਂ, ਇੱਕ ਮੇਰੇ ਕੋਲ ਚੌਕੀਦਾਰ ESA dispensary 'ਚ 3 ਨੰਬਰ 'ਚ ਲੁਧਿਆਣੇ, ਉਹ ਸੀਗਾ ਸਾਹਨੇਵਾਲ ਦਾ, ਉਹਦਾ ਉਹਨਾਂ ਨਾਲ ਬਹੁਤ ਆਪਣਾ ਆਉਣ ਜਾਣ ਸੀਗਾ। ਉਹ ਤਕਰੀਬਨ ਦੂਜੇ ਤੀਜੇ ਮਹੀਨੇ 'ਚ ਜਾਂਦਾ ਰਹਿੰਦਾ ਸੀਗਾ। ਮੇਰੇ ਸੁਨੇਹੇ ਉਹ ਲੈ ਜਾਂਦਾ ਸੀ, ਉਹਦੇ ਸੁਨੇਹੇ, ਉਹਨਾਂ ਦੇ ਸੁਨੇਹੇ। ਉਹ ਕਈ ਵਾਰੀ ਕਹਿੰਦੇ ਕਿ ਭਾਗ ਸਿੰਘ, ਤੂੰ ਸੁਨੇਹੇ ਲੈ ਆ, ਉਹਨਾਂ ਨੂੰ ਕਹਿ ਵੀ ਆਪਣਾ ਆ ਕੇ ਮੈਨੂੰ ਮਿਲ ਕੇ ਜਾਣ, ਮੈਂ ਆਉਂਦਾ ਕਿ ਨਹੀਂ ਹੈ। ਬਸ ਉਸ ਤੋਂ ਬਾਅਦ ਮਿਲਿਆ ਤਾਂ ਹੈ ਨਹੀਂ ਮੈਂ। ਉਸ ਤੋਂ ਬਾਅਦ 55 ਸਾਲ ਆਪਣਾ ਸਾਲ ਬਾਅਦ ਕੋਈ ਇੱਕ ਉਦੋਂ ਹੀ ਮਿਲਿਆ ਬਨਭੌਰੇ, ਉਸ ਤੋਂ ਬਾਅਦ ਨਹੀਂ ਮਿਲਿਆ ਮੈਂ।